ਇੱਕ ਵੈਦ ਦੀ ਦੁਕਾਨ ਤੇ ਬਹੁਤ ਸਾਰੇ ਮਰੀਜ਼ ਬੈਠੇ। ਵੈਦ ਨਬਜ਼ ਵੇਖ ਕੇ ਦਵਾਈਆਂ ਦੇ ਰਿਹਾ ਸੀ। ਧੰਨ Guru Nanak Dev Ji ਮਹਾਰਾਜ ਲੰਘੇ ਤੇ ਹੱਸ ਪਏ। ਵੈਦ ਆਪਣੀ ਦੁਕਾਨ ਤੋਂ ਉੱਠ ਕੇ ਧੰਨ Guru Nanak Dev Ji ਮਹਾਰਾਜ ਦੇ ਕੋਲ ਆਇਆ, ਮੱਥਾ ਟੇਕਿਆ। ਕਹਿਣ ਲੱਗੇ, ਮਹਾਰਾਜ ਮੇਰੇ ਤੇ ਹੱਸੇ ਹੋ ਜਾਂ ਮਰੀਜ਼ਾਂ ਤੇ ਜਾਂ ਮੇਰੀ ਦਵਾਈਆਂ ਤੇ? ਮਹਾਰਾਜ ਕਹਿਣ ਲੱਗੇ, ਤਿੰਨਾਂ ਤੇ ਹੱਸਿਆ, ਤੇਰੇ ਤੇ ਵੀ, ਮਰੀਜ਼ਾਂ ਤੇ ਵੀ ਔਰ ਦਵਾਈਆਂ ਤੇ ਵੀ। ਕਿਉਂ? ਤੈਨੂੰ ਮੂਲ ਰੋਗ ਦਾ ਪਤਾ ਕੋਈ ਨਹੀਂ ਤੇ ਵੈਦ ਬਣਿਆ ਹੋਇਆ। ਰੋਗ ਦਾ ਤੈਨੂੰ ਪਤਾ ਹੈ, ਰੋਗਾਂ ਦੀ ਜੜ ਦਾ ਤੈਨੂੰ ਨਹੀਂ ਪਤਾ। ਰੋਗ ਦਾ ਤੈਨੂੰ ਪਤਾ ਹੈ, ਰੋਗ ਦੇ ਕਾਰਨ ਦਾ ਤੈਨੂੰ ਨਹੀਂ ਪਤਾ ਕਿਉਂ ਹੋਇਆ ਹੈ, ਕਿਉਂ ਹੋਇਆ ਇਹ ਕਿਉਂ ਹੋਇਆ। ਇਸ ਵਾਸਤੇ ਤੇਰੇ ਤੇ ਹਾਸਾ ਮੈਨੂੰ ਆ ਰਿਹਾ ਹੈ, ਜਦ ਰੋਗ ਦੇ ਕਾਰਨ ਦਾ ਹੀ ਤੈਨੂੰ ਨਹੀਂ ਪਤਾ ਤੇ ਤੂੰ ਇਲਾਜ ਵੀ ਕਰੇਗਾ, ਪੱਤਿਆਂ ਨੂੰ ਤੋੜੇਗਾ, ਜੜ੍ਹਾਂ ਤੇ ਮੌਜੂਦ ਰਹਿਣਗੀਆਂ ਰੋਗ ਦੀਆਂ। ਰੋਗ ਦੇ ਕਾਰਨ ਦਾ ਤੈਨੂੰ ਨਹੀਂ ਪਤਾ। ਮਰੀਜ਼ਾਂ ਤੇ ਇਸ ਵਾਸਤੇ ਹੱਸਿਆ, ਜਿਹਨੂੰ ਮੂਲ ਰੋਗ ਦਾ ਪਤਾ ਹੀ ਕੋਈ ਨਹੀਂ, ਉਹਦੇ ਕੋਲ ਇਲਾਜ ਕਰਾਉਣ ਆਏ ਨੇ। ਇਸ ਵਾਸਤੇ ਮੈਂ ਮਰੀਜ਼ਾਂ ਤੇ ਹੱਸ ਪਿਆ। ਤੇਰੀਆਂ ਦਵਾਈਆਂ ਤੇ ਵੀ ਹੱਸਿਆ, ਇਹ ਵੀ ਰੋਗਾਂ ਦੀ ਜੜ ਨੂੰ ਨਹੀਂ ਕੱਟਦੀਆਂ, ਨਹੀਂ ਕੱਟਦੀਆਂ। ਉਸ ਵੈਦ ਨੇ ਪੁੱਛ ਲਿਆ, ਮਹਾਰਾਜ ਮੂਲ ਰੋਗ ਕਿਹੜਾ ਹੈ? ਧਿਆਨ ਨਾਲ ਸੁਣਨਾ, ਮੂਲ ਰੋਗ ਕੀ ਹੈ, ਬੁਨਿਆਦੀ ਰੋਗ ਕੀ ਹੈ? ਮਹਾਰਾਜ ਕਹਿੰਦੇ, ਦੁੱਖ ਵਿਛੋੜਾ ਇੱਕ ਦੁੱਖ ਭੁੱਖ, ਇੱਕ ਦੁੱਖ ਸਖਤ ਵਾਰ ਜਮਦੂਤ, ਇੱਕ ਦੁੱਖ ਰੋਗ ਲਗੇ ਤਨ ਧਾਏ, ਵੈਦ ਨਾ ਭੋਲੇ ਦਾਰੂ ਲਾਏ। ਐ ਭੋਲੇ ਵੈਦ, ਤੇਰੀਆਂ ਦਵਾਈਆਂ ਨਾਲ ਇਹ ਰੋਗ ਨਹੀਂ ਜਾਣ ਲੱਗੇ। ਤੂੰ ਇੱਕ ਰੋਗ ਨੂੰ ਖਤਮ ਕਰੇਗਾ, ਦੂਜਾ ਪੈਦਾ ਹੋਵੇਗਾ। ਤੇਰੀਆਂ ਦਵਾਈਆਂ ਰੋਗਾਂ ਦੀਆਂ ਜੜ੍ਹਾਂ ਨਹੀਂ ਕੱਟਦੀਆਂ। ਕਿਉਂ? ਮੂਲ ਰੋਗ ਕੀ ਹੈ? ਵੈਦ ਪੁੱਛਦਾ ਹੈ। ਮਹਾਰਾਜ ਕਹਿੰਦੇ, ਦੁੱਖ ਵਿਛੋੜਾ, ਮਨੁੱਖ ਜੋ ਪ੍ਰਭੂ ਤੋਂ ਵਿਛੜਿਆ ਹੋਇਆ ਹੈ, ਟੁੱਟਿਆ ਹੋਇਆ ਹੈ, ਇਹ ਮੂਲ ਰੋਗ ਹੈ। ਔਰ ਜਿਤਨੇ ਚਿਰ ਤੱਕ ਵਿਛੜਿਆ ਹੋਇਆ ਹੈ, ਇਹ ਦੁਖੀ ਰਹੇਗਾ।